ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਵਿੰਦਰ ਗਿੱਲ ਤੇ ਬਾਈ ਜੀ ਹੁਣਾਂ ਨਾਲ ਆਪਾਂ ਅੱਜ ਮਿਲੇ ਆ ਮੇਲੇ ਦੇ ਵਿੱਚ।
ਕਰਨ ਸਿੰਘ।
ਬਲਕਰਨ ਸਿੰਘ, ਕਿਹੜੀ ਜਗ੍ਹਾ ਤੋਂ ਆਏ ਹੋ?
ਚੱਕ ਗਿਲਜੇ ਵਾਲਾ ਜੀ।
ਚੱਕ ਗਿਲਜੇ ਵਾਲਾ। ਤੇ ਕਿੰਨੇ ਟਾਈਮ ਤੋਂ ਤੁਸੀਂ ਮਤਲਬ ਘੋੜੀਆਂ ਰੱਖ ਰਹੇ ਹੋ?
ਹੋ ਗਏ ਜੀ 28 ਕੁ ਸਾਲ ਹੋ ਗਏ।
28 ਸਾਲ। ਤੁਹਾਨੂੰ ਸ਼ੌਂਕ ਕਿਵੇਂ ਪਿਆ ਇਹਨਾਂ ਦਾ?
ਬਸ ਉਦੋਂ ਛੋਟੇ ਹੁੰਦੇ ਆ, ਉਦੋਂ ਘੋੜੀ ਲਈ ਸੀਗੀ ਇੱਕ।
ਅੱਛਾ ਅੱਛਾ।
ਤੇ ਬਸ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਵੱਧਦਾ ਵੱਧਦਾ ਗਿਆ।
ਤੇ ਸ਼ੌਂਕ ਦੇ ਵਿੱਚੋਂ ਜਿਹੜਾ ਤੁਸੀਂ ਅੱਜ ਇਹ ਬਹੁਤ ਹੀ ਵਧੀਆ ਜਿਹੜੀ ਘੋੜੀ ਹੈ ਤੁਸੀਂ ਨੌਕਰੀ ਇੱਥੇ ਲੈ ਕੇ ਆਏ ਹੋ।
ਹਾਂਜੀ।
ਤੇ ਇਹ ਕਿਹੜੀ ਬਲੱਡ ਲਾਈਨ ਚੋਂ ਆ?
ਇਹ ਸਮੁੰਦਰ ਵਾਲੀ ਬਲੱਡ ਲਾਈਨ ਆ ਜੀ।
ਸਮੁੰਦਰ ਵਾਲੀ ਬਲੱਡ ਲਾਈਨ।
ਪ੍ਰਤਾਪ ਘੋੜੇ ਦੀ ਧੀ ਆ ਇਹ।
ਪ੍ਰਤਾਪ ਘੋੜੇ ਦੀ।
ਹਾਂ, ਲੱਕੜ ਵਾਲੇ ਵਾਲੀ।
ਹਾਈਟ ਕਿੰਨੀ ਹੈ ਜੀ ਇਹਦੀ?
ਹਾਈਟ 61 ਇੰਚ ਆ ਜੀ।
61 ਇੰਚ। ਤੇ ਉਮਰ ਕਿੰਨੀ ਹੋ ਗਈ ਇਹਦੀ?
ਉਮਰ 16 ਮਹੀਨੇ।
16 ਮਹੀਨੇ। 16 ਮਹੀਨਿਆਂ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਬਹੁਤ ਵਧੀਆ ਹਾਈਟ ਜਿਹੜੀ ਘੋੜੀ ਕੱਢ ਕੇ ਲੈ ਕੇ ਆਈ ਹੈ।
ਹਾਂਜੀ।
ਸੋ ਦੇਖਣ 'ਚ ਦੇਖੀਏ ਤਾਂ ਆਪਾਂ ਘੋੜੀ ਬਹੁਤ ਜ਼ਿਆਦਾ ਸੋਹਣੀ ਹੈ ਤੇ ਬਾਈ ਜੀ ਵਰਗਿਆਂ ਨੇ ਸੰਭਾਲੀ ਵੀ ਬਹੁਤ ਰੱਖੀ ਹੈ ਇਹਨਾਂ ਦੀ। ਤੇ ਜੇ ਦੇਖੀਏ ਤਾਂ ਹੁਣ ਆਹ ਕੰਬਲ ਆਪਾਂ ਆਮ ਦੇਖਦੇ ਹਾਂ ਕਿ ਆਪਾਂ ਘਰਾਂ ਦੇ ਵਿੱਚ ਵਰਤਦੇ ਹਾਂ, ਜਿਹੜੇ ਕਿ ਇਹਨਾਂ ਨੂੰ ਪੁੱਤਾਂ ਵਾਂਗੂ ਪਾਲਦੇ ਆ। ਦੇਖੋ ਉਹਨਾਂ ਕੰਬਲਾਂ ਦੇ ਵਿੱਚ ਇਹ ਅੱਜ ਮੇਲੇ ਦੇ ਵਿੱਚ ਲੈ ਕੇ ਆਏ ਆ। ਸੋ ਸੇਵਾ ਤੋਂ ਆਪਾਂ ਨੂੰ ਲੱਗਦਾ ਹੀ ਹੈ ਕਿ ਬਹੁਤ ਜ਼ਿਆਦਾ ਸੇਵਾ ਕਰਦੇ। ਬਾਈ ਜੀ, ਤੁਸੀਂ ਫਿਰ ਹਰੇ ਚਾਰੇ ਦੇ ਵਿੱਚ ਇਹਨੂੰ ਕੀ ਫੀਡ ਕੀ ਦਿੰਦੇ ਹੋ?
ਫੀਡ ਤਾਂ ਲੂਸਣ ਲਾਸਣ ਜੀ, ਬਸ ਚੋਕਰ ਛੋਲੇ ਜਮੀ।
ਚੋਕਰ ਛੋਲੇ ਜਮੀ।
ਹਾਂਜੀ।
ਜੇ ਆਪਾਂ ਦੇਖੀਏ ਤਾਂ ਕਹਿ ਦਿੰਦੇ ਆ ਕਿ ਛੋਲੇ ਕਿ ਘੋੜਿਆਂ ਦੀ ਖੁਰਾਕ ਹੈ, ਤੇ ਅੱਜ ਕੱਲ ਸਮਾਂ ਇਹ ਆ ਗਿਆ ਵੀ ਛੋਲੇ ਆਪਾਂ ਆਪ ਵੀ ਨਹੀਂ ਖਾਂਦੇ ਘਰਾਂ ਦੇ ਵਿੱਚ।
ਮਹਿੰਗੇ ਆ ਜੀ।
ਤੇ ਜਿਹੜੇ ਉਹਦੇ ਆਖਣ ਨੂੰ ਛੋਲੇ ਘੋੜਿਆਂ ਨੂੰ ਪਾਏ ਜਾਂਦੇ ਆ, ਉਹ ਆਪਾਂ ਆਮ ਹੁਣ ਘਰਾਂ ਦੇ ਵਿੱਚ ਵੀ ਖਾਣੋਂ ਛੱਡਦੇ ਜਾਂਦੇ ਆ। ਸੋ ਇਹ ਜਿਹੜੀ ਖੁਰਾਕ ਹੈ, ਇਹ ਕੋਈ ਵਿਰਲਾ ਹੀ ਪਾ ਸਕਦਾ, ਜਿਹਨੂੰ ਸ਼ੌਂਕ ਆ ਜਾਂ ਉਹਦੇ ਆਖਣੋਂ ਪਹੁੰਚ ਰੱਖਦਾ ਵੀ ਇਹਨੂੰ ਲਿਆ ਕੇ ਪਾਲਣਾ। ਹੁਣ ਤਾਂ ਸਮਾਂ ਵਿੱਚ ਦੀ ਇਹ ਆ ਗਿਆ ਸੀਗਾ ਵੀ ਇਹ ਲੋਕ ਘੋੜੀਆਂ ਰੱਖਣੀਆਂ ਛੱਡਤੀਆਂ ਸੀ, ਲੋਕ ਆਖਦੇ ਸੀ ਖਰਚਾ ਜ਼ਿਆਦੇ ਆ, ਪਰ ਜਿਹੜੇ ਪੰਜਾਬੀ ਆ, ਪੰਜਾਬੀ ਆਪਦਾ ਕਦੇ ਵੀ ਸ਼ੌਂਕ ਨਹੀਂ ਮਾਰਦੇ, ਉਹਨੂੰ ਬਰਕਰਾਰ ਰੱਖਦੇ ਆ। ਜੇ ਉਹ ਆਪਾਂ ਦੇਖੀਏ ਤਾਂ ਅੱਜ ਮੇਲੇ ਦਾ ਪਹਿਲਾ ਦਿਨ ਆ ਤੇ ਬਹੁਤ ਵਧੀਆ ਭਰਵਾਂ ਹੁੰਗਾਰਾ ਤੇ ਘੋੜੀਆਂ ਬਹੁਤ ਆਈਆਂ।
ਹਾਂਜੀ।
ਠੀਕ ਆ ਬਾਈ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ, ਧੰਨਵਾਦ।
ਧੰਨਵਾਦ।
ਤੇ ਘੋੜੀ ਤੁਹਾਡੀ ਬਹੁਤ ਸੋਹਣੀ ਹੈ।
Thank you.
ਮਾਲਕ ਕਿਰਪਾ ਕਰੇ, ਹਨਾ। ਠੀਕ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਕੀ ਨਾਮ ਕੀ ਹੈ ਤੁਹਾਡਾ ਵੀਰੇ?
ਮੇਰਾ ਨਾਮ ਪ੍ਰਿੰਸ ਆ।
ਠੀਕ ਹੈ। ਤੇ ਕਦੋਂ ਤੋਂ ਤੁਸੀਂ ਫਾਦਰ ਵਰਗਿਆਂ ਦੇ ਨਾਲ ਤੁਹਾਨੂੰ ਸ਼ੌਂਕ ਪਿਆ ਇਹ?
ਬਸ ਛੋਟੇ ਛੋਟੇ ਹੁੰਦੇ ਸੀ ਨਾਲ ਹੀ।
ਛੋਟੇ ਛੋਟੇ ਹੁੰਦੇ ਸੀ। ਤੇ ਤੁਸੀਂ ਆਪ ਵੀ ਸਵਾਰੀ ਕਰ ਲੈਂਦੇ ਹੋ?
ਹਾਂ ਬਈ, ਕਰ ਲੈਂਦੇ ਆ।
ਕੱਲਾ ਸ਼ੌਂਕ ਹੀ ਰੱਖਿਆ ਜਾਂ ਇਹਨਾਂ ਨੂੰ ਹਰਾ ਨੀਰਾ ਵੀ ਪਾਉਂਦੇ ਹੋ?
ਪਾ ਦਿੰਦੇ ਆ, ਹਰਾ ਨੀਰਾ ਵੀ।
ਪੂਰੀ ਜਾਣੀ ਕਿ ਸੇਵਾ ਕਰਦੇ ਹੋ?
ਹਾਂ।
ਤੇ ਮੇਨ ਜੇ ਦੇਖੀਏ ਤਾਂ ਆਪਾਂ ਵੀ ਕਦੇ ਇਹ ਨਹੀਂ ਦੇਖਿਆ ਵੀ ਯਾਰ ਕੋਈ ਹੋਰ ਆਊਗਾ ਤਾਂ ਉਹ ਨੀਰਾ ਪੱਠਾ ਪਾਊਗਾ, ਜਾਣੀ ਕਿ ਆਪ ਸੰਭਾਲ ਕਰਦੇ ਹੋ?
ਹਾਂ, ਆਪ ਹੀ ਕਰਦੇ।
ਤੇ ਸਵਾਰੀ ਸਵੂਰੀ ਵੀ ਕਰਦੇ ਹੋ?
ਹਾਂ, ਸਵਾਰੀ ਕਰਦੇ ਆ।
ਠੀਕ ਹੈ। ਤੇ ਜਾਣੀ ਕਿ ਫੁੱਲ ਫਾਦਰ ਸਾਹਿਬ ਵਰਗਿਆਂ ਦੀ ਸਪੋਰਟ ਕਰਦੇ ਹੋ?
ਹਾਂਜੀ।
ਤੇ ਹੁਣ ਤੁਸੀਂ ਜਿਵੇਂ ਮੇਲੇ ਦੇ ਵਿੱਚ ਆਏ ਹੋ, ਤੁਹਾਨੂੰ ਕਿਵੇਂ ਲੱਗਦਾ ਕਿ ਅੱਗੇ ਨਾਲੋਂ ਮੇਲੇ ਦੇ ਵਿੱਚ ਹੁਣ ਕਿਵੇਂ ਭਰਵਾਂ ਹੁੰਗਾਰਾ ਮਿਲ ਰਿਹਾ ਜਾਂ ਕਿੱਦਾਂ?
ਠੀਕ ਹੀ ਆ, ਹਲੇ ਭਰਿਆ ਨੀਗਾ ਮੇਲਾ।
ਜਿਵੇਂ ਅੱਜ ਪਹਿਲਾ ਦਿਨ ਹੀ ਹੈ।
ਹਾਂ, ਭਰਿਆ ਨੀਗਾ ਹਲੇ ਮੇਲਾ, ਹੌਲੀ ਹੌਲੀ ਭਰੂਗਾ।
ਹਾਂ, ਹਜੇ ਮੇਲਾ ਭਰਿਆ ਨਹੀਂ, ਆਪਾਂ ਦੇਖ ਸਕਦੇ ਹਾਂ ਵੀ ਤੰਬੂ ਤਕਰੀਬਨ ਸਾਰਾ ਕੁਝ ਲੱਗ ਗਿਆ।
ਹਾਂ, ਤਿਆਰੀਆਂ ਕਰੀ ਜਾਂਦੇ ਲੋਕ।
ਠੀਕ ਠੀਕ ਹੈ। ਹਾਂ, ਤੇ ਆਪਣੇ ਵੀਰ ਜੀ ਵਰਗੇ ਜਿਹੜੇ ਫੈਮਿਲੀ ਮੈਂਬਰ ਹੀ ਹੈ, ਸੋ ਆਪਾਂ ਇਹਨਾਂ ਦੀ ਸਪੋਰਟ ਵੀ ਕਰਨੀ ਆ। ਤੇ ਬਾਈ ਜੀ ਹੁਣਾਂ ਨੂੰ ਆਪਾਂ ਇਹਨਾਂ ਨਾਲ ਵੀ ਕਰਦੇ ਹਾਂ ਗੱਲ ਵੀ ਕਿਹੜੀ ਜਗ੍ਹਾ ਤੋਂ ਆਏ ਆ। ਤੇ ਫਿਰ ਆਪਾਂ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਇੱਕ ਮਿੰਟ ਮਾਈਕ ਦੇ ਦਈਏ। ਖੜ੍ਹ ਜਾ ਯਾਰ।
ਬੰਨ ਹੀ ਦੇ ਯਾਰ, ਹਾਂ ਕਰੀ ਜਾਂਦੀ।